ਪੰਜਾਬ ਦੇ ਲੋਕਾਂ ਨੂੰ ਜਿਸ ਤਰੀਕੇ ਨਾਲ ਦਬਾਇਆ ਜਾ ਰਿਹਾ ਹੈ, ਜਿਸ ਤਰੀਕੇ ਦੇ ਨਾਲ ਪ੍ਰੈਸ ਦੀ ਆਵਾਜ਼ ਦਬਾਈ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਨੌਜਵਾਨੀ ਨੂੰ ਦਬਾਇਆ ਜਾ ਰਿਹਾ ਹੈ, ਜਿਸ ਤਰੀਕੇ ਦੇ ਨਾਲ ਲੀਡਰਾਂ ਨੂੰ ਦਬਾਇਆ ਜਾ ਰਿਹਾ ਹੈ, ਇਹ ਅਸੀਂ ਚੱਲਣ ਨਹੀਂ ਦੇਣਾ। ਕਿੰਨੀ ਕੁ ਦੇਰ ਰੋਕ ਲੈਣਗੇ? ਆਹ ਕੰਬਲੀ ਆਪਣੇ ਮੋਢੇ ਪਰ ਰਹਿੰਦੀ ਹੈ ਤੇ ਅਚਾਰ ਅਰ ਪਰੌਂਠੇ ਗੱਡੀ ਵਿੱਚ ਰਹਿੰਦੇ, ਫਿਕਰੇ ਕੋਈ ਨਹੀਂ ਹੈ। ਜਿੱਧਰ ਨੂੰ ਜਾਣਾ ਆਪਾਂ ਰੋਜ਼ ਤੁਰ ਪਏ ਕਰਨਾ, ਕਿੱਥੇ ਕਿੱਥੇ ਰੁਕੀ ਜਾਣਗੇ ਤੇ ਅੰਦਰ ਕਰ ਦੇਣਗੇ ਤਾਂ ਸਾਨੂੰ ਫਿਕਰ ਕੋਈ ਨਹੀਂ, ਅਸੀਂ ਤਾਂ ਖਾਣ ਵਾਲੇ ਅਚਾਰ ਹੈ ਯਾਰ। ਇਹ ਪਰੌਂਠੇ ਔਰ ਅਚਾਰ ਮੈਂ ਸੰਗਰੂਰ ਨੂੰ ਲੈ ਕੇ ਜਾ ਰਿਹਾ ਸੀ, ਰਸਤੇ 'ਚ ਰੋਟੀ ਖਾਣੀ ਸੀ, ਲੇਕਿਨ ਪੁਲਿਸ ਨੇ ਇੱਥੇ ਅਰੈਸਟ ਕਰ ਲਿਆ। ਇਸ ਕਰਕੇ ਗੋਭੀ ਦੇ ਅਚਾਰ, ਗਾਜਰਾਂ ਤੇ ਗੋਭੀ ਦਾ ਅਚਾਰ ਤੇ ਨਾਲ ਪਰੌਂਠੇ ਦਾ ਆਨੰਦ। ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਕੋਈ ਗੱਲ ਨਹੀਂ, ਹਾਊਸ ਅਰੈਸਟ ਇਹਨਾਂ ਨੇ ਕੀਤਾ ਹੋਇਆ, ਇਹਦਾ ਮੇਰੇ ਮਨ ਤੇ ਕੋਈ ਵਜਨ ਨਹੀਂ ਹੈ ਤੇ ਆਪਾਂ ਨੇ ਸਰਕਾਰ ਦੇ ਨਾਲ ਰੱਖਣਾ ਹੈ। ਪੰਜਾਬ ਦੇ ਲੋਕਾਂ ਨੂੰ ਜਿਸ ਤਰੀਕੇ ਨਾਲ ਦਬਾਇਆ ਜਾ ਰਿਹਾ ਹੈ, ਜਿਸ ਤਰੀਕੇ ਦੇ ਨਾਲ ਪ੍ਰੈਸ ਦੀ ਆਵਾਜ਼ ਦਬਾਈ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਨੌਜਵਾਨੀ ਨੂੰ ਦਬਾਇਆ ਜਾ ਰਿਹਾ ਹੈ, ਜਿਸ ਤਰੀਕੇ ਦੇ ਨਾਲ ਲੀਡਰਾਂ ਨੂੰ ਦਬਾਇਆ ਜਾ ਰਿਹਾ ਹੈ, ਇਹ ਅਸੀਂ ਚੱਲਣ ਨਹੀਂ ਦੇਣਾ। ਸਾਡਾ ਕੀ ਹੈ, ਕਿੰਨੀ ਕੁ ਦੇਰ ਰੋਕ ਲੈਣਗੇ? ਆਹ ਕੰਬਲੀ ਆਪਣੇ ਮੋਢੇ ਪਰ ਰਹਿੰਦੀ ਹੈ ਤੇ ਅਚਾਰ ਅਰ ਪਰੌਂਠੇ ਗੱਡੀ ਵਿੱਚ ਰਹਿੰਦੇ, ਫਿਕਰੇ ਕੋਈ ਨਹੀਂ ਹੈ। ਜਿੱਧਰ ਨੂੰ ਜਾਣਾ ਆਪਾਂ ਰੋਜ਼ ਤੁਰ ਪਏ ਕਰਨਾ, ਕਿੱਥੇ ਕਿੱਥੇ ਰੁਕੀ ਜਾਣਗੇ ਤੇ ਅੰਦਰ ਕਰ ਦੇਣਗੇ ਤਾਂ ਸਾਨੂੰ ਫਿਕਰ ਕੋਈ ਨਹੀਂ, ਅਸੀਂ ਤਾਂ ਖਾਣ ਵਾਲੇ ਅਚਾਰ ਹੈ ਯਾਰ। ਅਸੀਂ ਕਿਹੜੇ ਰੋਜ਼ ਉੱਥੇ ਮੁਰਗੇ ਮੱਛੇ ਖਾਣੇ ਵਾਲਾ ਬੰਦਾ ਮੈਂ, ਨਾ ਦਾਰੂ ਪੀਦੀ ਹੈ ਕਦੇ, ਨਾ ਕੋਈ ਨਸ਼ਾ ਕਰੀਦਾ। ਜਿੱਥੇ ਥਾਣੇ 'ਚ ਬਿਠਾਣਗੇ ਥਾਣੇ, ਜੇਲ੍ਹ 'ਚ ਬਿਠਾਣਗੇ ਜੇਲ੍ਹ ਦੇ ਵਿੱਚ, ਫਿਕਰੇ ਕੋਈ ਨਹੀਂ ਇਹਨਾਂ ਚੀਜ਼ਾਂ ਦਾ। ਇਹ ਪਰੌਂਠੇ ਔਰ ਅਚਾਰ ਮੈਂ ਸੰਗਰੂਰ ਨੂੰ ਲੈ ਕੇ ਜਾ ਰਿਹਾ ਸੀ, ਰਸਤੇ 'ਚ ਰੋਟੀ ਖਾਣੀ ਸੀ, ਲੇਕਿਨ ਪੁਲਿਸ ਨੇ ਇੱਥੇ ਅਰੈਸਟ ਕਰ ਲਿਆ। ਇਸ ਕਰਕੇ ਗੋਭੀ ਦੇ ਅਚਾਰ, ਗਾਜਰਾਂ ਤੇ ਗੋਭੀ ਦਾ ਅਚਾਰ ਤੇ ਨਾਲ ਪਰੌਂਠੇ ਦਾ ਆਨੰਦ। ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਕੋਈ ਗੱਲ ਨਹੀਂ, ਹਾਊਸ ਅਰੈਸਟ ਇਹਨਾਂ ਨੇ ਕੀਤਾ ਹੋਇਆ, ਇਹਦਾ ਮੇਰੇ ਮਨ ਤੇ ਕੋਈ ਵਜਨ ਨਹੀਂ ਹੈ ਤੇ ਆਪਾਂ ਨੇ ਸਰਕਾਰ ਦੇ ਨਾਲ ਰੱਖਣਾ ਹੈ। ਪੰਜਾਬ ਦੇ ਲੋਕਾਂ ਨੂੰ ਜਿਸ ਤਰੀਕੇ ਨਾਲ ਦਬਾਇਆ ਜਾ ਰਿਹਾ ਹੈ, ਜਿਸ ਤਰੀਕੇ ਦੇ ਨਾਲ ਪ੍ਰੈਸ ਦੀ ਆਵਾਜ਼ ਦਬਾਈ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਨੌਜਵਾਨੀ ਨੂੰ ਦਬਾਇਆ ਜਾ ਰਿਹਾ ਹੈ, ਜਿਸ ਤਰੀਕੇ ਦੇ ਨਾਲ ਲੀਡਰਾਂ ਨੂੰ ਦਬਾਇਆ ਜਾ ਰਿਹਾ ਹੈ, ਇਹ ਅਸੀਂ ਚੱਲਣ ਨਹੀਂ ਦੇਣਾ। ਸਾਡਾ ਕੀ ਹੈ, ਕਿੰਨੀ ਕੁ ਦੇਰ ਰੋਕ ਲੈਣਗੇ? ਆਹ ਕੰਬਲੀ ਆਪਣੇ ਮੋਢੇ ਪਰ ਰਹਿੰਦੀ ਹੈ ਤੇ ਅਚਾਰ ਅਰ ਪਰੌਂਠੇ ਗੱਡੀ ਵਿੱਚ ਰਹਿੰਦੇ, ਫਿਕਰੇ ਕੋਈ ਨਹੀਂ ਹੈ। ਜਿੱਧਰ ਨੂੰ ਜਾਣਾ ਆਪਾਂ ਰੋਜ਼ ਤੁਰ ਪਏ ਕਰਨਾ, ਕਿੱਥੇ ਕਿੱਥੇ ਰੁਕੀ ਜਾਣਗੇ ਤੇ ਅੰਦਰ ਕਰ ਦੇਣਗੇ ਤਾਂ ਸਾਨੂੰ ਫਿਕਰ ਕੋਈ ਨਹੀਂ, ਅਸੀਂ ਤਾਂ ਖਾਣ ਵਾਲੇ ਅਚਾਰ ਹੈ ਯਾਰ। ਅਸੀਂ ਕਿਹੜੇ ਰੋਜ਼ ਉੱਥੇ ਮੁਰਗੇ ਮੱਛੇ ਖਾਣੇ ਵਾਲਾ ਬੰਦਾ ਮੈਂ, ਨਾ ਦਾਰੂ ਪੀਦੀ ਹੈ ਕਦੇ, ਨਾ ਕੋਈ ਨਸ਼ਾ ਕਰੀਦਾ। ਜਿੱਥੇ ਥਾਣੇ 'ਚ ਬਿਠਾਣਗੇ ਥਾਣੇ, ਜੇਲ੍ਹ 'ਚ ਬਿਠਾਣਗੇ ਜੇਲ੍ਹ ਦੇ ਵਿੱਚ। ਫਿਕਰੇ ਕੋਈ ਨਹੀਂ ਇਹਨਾਂ ਚੀਜ਼ਾਂ ਦਾ।